ਇਸ ਹੱਡ ਚੀਰਵੀਂ ਠੰਡ 'ਚ ਤੁਸੀਂ ਆਪਣੀ ਸਿਹਤ ਦਾ ਖਿਆਲ ਕਿਵੇਂ ਰੱਖ ਸਕਦੇ ਹੋ? ਜੀ ਹਾਂ, ਇੱਥੇ ਸਮੇਂ-ਸਮੇਂ ਤੇ ਡਾਕਟਰਾਂ ਵੱਲੋਂ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਇਸ ਠੰਡ ਦੇ ਮੌਸਮ ਵਿੱਚ ਘਰ ਤੋਂ ਬਾਹਰ ਜਿੰਨਾ ਹੋ ਸਕੇ ਘੱਟ ਨਿਕਲਿਆ ਜਾਵੇ। ਖਾਸ ਤੌਰ ਤੇ ਜਿਹੜੇ ਛੋਟੇ ਬੱਚੇ ਨੇ ਤੇ ਜਿਹੜੇ ਬਜ਼ੁਰਗ ਵਿਅਕਤੀ ਨੇ, ਉਹਨਾਂ ਦੀ ਉਮਰ ਕਰੀਬਨ ਪੈਂਹਠ ਸਾਲ ਤੋਂ ਉੱਪਰ ਹੈ, ਤਾਂ ਉਹ ਲੋਕ ਇਸ ਠੰਡ 'ਚ ਆਪਣਾ ਕਿਵੇਂ ਖਿਆਲ ਰੱਖ ਸਕਦੇ ਨੇ, ਇਸ ਬਾਰੇ ਵਧੇਰੇ ਜਾਣਕਾਰੀ ਦਿੰਦੇ ਹੋਏ ਈਐਨਟੀ ਸਪੈਸ਼ਲਿਸਟ ਡਾਕਟਰ ਅਰੁਣ ਮਿੱਤਰਾ ਨੇ ਕਿਹਾ ਕਿ ਇਸ ਠੰਡ ਦੇ ਮੌਸਮ ਵਿੱਚ ਲੋਕ ਜ਼ਿਆਦਾਤਰ ਆਪਣੇ ਘਰਾਂ ਤੋਂ ਬਾਹਰ ਨਾ ਨਿਕਲਣ। ਜੇ ਸੈਰ ਕਰਦੇ ਨੇ ਤਾਂ ਉਹ ਘਰ ਦੇ ਅੰਦਰ ਰਹਿ ਕੇ ਕਰਨ ਜਾਂ ਫਿਰ ਉਦੋਂ ਕਰਨ ਜਦੋਂ ਦਿਨ ਥੋੜਾ ਚੜ੍ਹ ਗਿਆ ਹੋਵੇ। ਤੜਕੇ ਸਵੇਰੇ ਦੀ ਸੈਰ ਜਿੱਥੇ ਲੋਕਾਂ ਦੇ ਹਾਰਟ ਬੀਟ ਵਧਾ ਸਕਦੀ ਹੈ, ਉੱਥੇ ਹੀ ਠੰਡ ਦੀ ਚਪੇਟ 'ਚ ਆਉਣ ਨਾਲ ਉਹਨਾਂ ਨੂੰ ਕੋਈ ਨੁਕਸਾਨ ਵੀ ਹੋ ਸਕਦਾ ਹੈ। ਇੱਕ ਵਾਰ ਤੁਸੀਂ ਵੀ ਸੁਣੋ ਈਐਨਟੀ ਸਪੈਸ਼ਲਿਸਟ ਕੀ ਕਹਿ ਰਹੇ ਨੇ, ਤਾਂ ਜੋ ਤੁਹਾਡੀ ਇਸ ਠੰਡ ਵਿੱਚ ਕਿਸੇ ਤਰ੍ਹਾਂ ਦੀ ਬਿਮਾਰੀ ਤੋਂ ਤੁਹਾਨੂੰ ਰਾਹਤ ਮਿਲ ਸਕੇ।
ਦੇਖੋ, ਅੱਜ ਕੱਲ੍ਹ ਜਿਵੇਂ ਮੌਸਮ ਹੈ, ਉਹਦੇ ਵਿੱਚ ਹਵਾ 'ਚ ਕਾਫੀ ਪ੍ਰਦੂਸ਼ਣ ਹੈ। ਪਿੱਛੇ ਜੇ ਜਿਵੇਂ ਦੀਵਾਲੀ ਵੇਲੇ ਇੰਨੇ ਪਟਾਕੇ ਚੱਲੇ, ਉਹਨਾਂ ਪਟਾਕਿਆਂ ਦੇ ਕਾਰਨ ਬੜਾ ਧੂੰਆਂ ਫੈਲਿਆ। ਉਸ ਤੋਂ ਪਹਿਲੇ ਵੀ, ਕਿਉਂਕਿ ਅੱਜ ਕੱਲ੍ਹ ਨਾ ਹਵਾ ਨਹੀਂ ਚੱਲਦੀ, ਹਵਾ ਸਥਿਰ ਹੋ ਜਾਂਦੀ। ਹਵਾ ਸਥਿਰ ਹੋਣ ਦੇ ਕਾਰਨ ਜਿੰਨਾ ਵੀ ਧੂੰਆਂ ਫੈਲਦਾ ਹੈ, ਉਹ ਫਿਰ ਥੱਲੇ ਬੈਠ ਜਾਂਦਾ। ਉਸ ਧੂੰਏ ਵਿੱਚ ਗੱਡੀਆਂ ਦਾ ਵੀ ਧੂੰਆਂ ਹੁੰਦਾ ਹੈ, ਉਦਯੋਗਾਂ ਦਾ ਵੀ ਧੂੰਆਂ ਹੁੰਦਾ ਹੈ, ਜਿਹੜੀ ਉਸਾਰੀ ਚੱਲਦੀ ਹੈ ਉਸ ਦਾ ਵੀ ਧੂੰਆਂ ਹੁੰਦਾ ਹੈ ਤੇ ਨਾਲ ਦੀ ਨਾਲ ਜੋ ਪਰਾਲੀ ਜੋ ਸੜਦੀ ਹੈ ਉਹ ਵੀ ਧੂੰਆਂ ਹੁੰਦਾ ਹੈ। ਇਹ ਸਾਰੇ ਧੂੰਏ ਮਿਲ ਕੇ ਫਿਰ ਇਹ ਅੱਜ ਕੱਲ੍ਹ ਦੇ ਮੌਸਮ 'ਚ ਉਹ ਬੈਠ ਜਾਂਦੇ ਨੇ। ਉਹਦੇ ਵਿੱਚ ਫਿਰ ਜੋ ਸਸਪੈਂਡਡ ਪਾਰਟੀਕੂਲਰ ਮੈਟਰ ਹੈ, ਜਿਹਨੂੰ ਮਤਲਬ ਮੋਟੇ ਕਣ ਨੇ ਜਿਹੜੇ ਹਵਾ 'ਚ ਲਟਕਦੇ ਰਹਿੰਦੇ ਨੇ, ਉਹ ਸਾਡੇ ਅੰਦਰ ਫੇਫੜਿਆਂ 'ਚ ਜਾਂਦੇ ਨੇ। ਉਹ ਪਹਿਲੇ ਸਾਡੇ ਗਲੇ 'ਚ ਜਾਣਗੇ, ਨੱਕ 'ਚ ਜਾਣਗੇ, ਫਿਰ ਫੇਫੜੇ ਜਾਣਗੇ। ਨੱਕ ਵਿੱਚ ਜਦੋਂ ਜਾਣਗੇ ਤੇ ਨੱਕ 'ਚ ਇਰੀਟੇਸ਼ਨ ਹੋਏਗੀ, ਫਿਰ ਛਿੱਕਾਂ ਲੱਗਣੀਆਂ, ਜ਼ੁਕਾਮ ਲੱਗਣੀਆਂ, ਫਿਰ ਗਲੇ ਜਾਣਗੇ, ਫਿਰ ਖਾਂਸੀ ਲੱਗਣੀ ਲੋਕਾਂ ਨੂੰ। ਅਖੀਰ ਫਿਰ ਉਹ ਫੇਫੜੇ ਜਾਂਦੇ ਨੇ, ਫਿਰ ਫੇਫੜੇ 'ਚ ਹੋਰ ਜ਼ਿਆਦਾ ਬਿਮਾਰੀਆਂ ਲੱਗ ਸਕਦੀਆਂ ਨੇ। ਇਸ ਲਈ ਇਸ ਹਾਲਾਤ ਵਿੱਚ ਮਤਲਬ ਬਿਮਾਰੀਆਂ ਤੇ ਹਰ ਸਾਲ ਹੁਣ ਫੈਲ ਰਹੀਆਂ।
ਪੇਸ਼ੈਂਟ ਕਿੰਨੇ ਵੱਧ ਰਹੇ ਹੈ, ਗਿਣਤੀ ਕਿੰਨੀ ਵੱਧ ਰਹੀ ਹੈ?
ਪੇਸ਼ੈਂਟ ਦੀ ਖਾਂਸੀ ਵਗੈਰਾ ਦੇ ਪੇਸ਼ੈਂਟ ਦੀ ਗਿਣਤੀ ਤਾਂ ਵੱਧਦੀ ਹੈ ਨਹੀਂ, ਇਹਨਾਂ ਮੈਂ ਕੋਈ ਐਗਜ਼ੈਕਟ ਨੰਬਰ ਤੇ ਤੁਹਾਨੂੰ ਨਹੀਂ ਦੇ ਸਕਦਾ, ਪਰ ਗਿਣਤੀ ਦੇ ਵਿੱਚ ਕਾਫੀ ਵਾਧਾ ਹੁੰਦਾ ਹੈ ਇਸ ਕਿਸਮ ਦੀਆਂ ਬਿਮਾਰੀਆਂ ਦਾ। ਖਾਂਸੀ, ਜ਼ੁਕਾਮ, ਬੁਖਾਰ ਵੀ ਅੱਜ ਕੱਲ੍ਹ, ਕਿਉਂਕਿ ਮੌਸਮ ਐਸਾ ਹੈ ਕਿ ਇਹਦੇ 'ਚ ਵਾਇਰਸ ਵੀ ਫੈਲਦੇ ਨੇ ਤੇ ਡੇਂਗੀ ਵੀ ਫੈਲਿਆ ਹੋਇਆ ਹੈ, ਚਿਕਨਗੁਨੀਆ ਵੀ ਫੈਲਿਆ ਹੋਇਆ ਹੈ। ਇਹਨਾਂ ਕਰਕੇ ਵੀ ਲੋਕ ਬੜੇ ਪਰੇਸ਼ਾਨ ਨੇ। ਇਹ ਸਾਰੀਆਂ ਬਿਮਾਰੀਆਂ ਸਾਹ ਨਾਲ ਸੰਬੰਧਿਤ ਬਿਮਾਰੀਆਂ ਵੀ ਨੇ ਤੇ ਵਾਇਰਸ ਤੋਂ ਜਾਂ ਮੱਛਰਾਂ ਦੇ ਕੱਟਣ ਕਰਕੇ ਕੋਈ ਮੱਛਰ ਵੀ ਹੈ। ਲੋਕਾਂ ਨੂੰ ਇਹ ਹੈ ਕਿ ਜਦੋਂ ਜ਼ਿਆਦਾ ਧੂੰਆਂ ਆਉਂਦਾ, ਉਹਨਾਂ ਦਿਨਾਂ 'ਚ ਬਾਹਰ ਘੱਟ ਹੀ ਜਾਣਾ ਚਾਹੀਦਾ ਹੈ। ਬਾਹਰ ਸੈਰ ਵੀ ਨਹੀਂ ਕਰਨੀ ਚਾਹੀਦੀ, ਅੰਦਰ ਹੀ ਤੁਸੀਂ ਐਕਸਰਸਾਈਜ਼ ਕਰ ਲਓ, ਕਿਉਂਕਿ ਘਰ ਦੇ ਅੰਦਰ ਫਿਰ ਵੀ ਧੂੰਆਂ ਕੁਝ ਘੱਟ ਹੁੰਦਾ, ਚਾਰ ਦੀਵਾਰੀ ਹੈ, ਖਿੜਕੀਆਂ, ਦਰਵਾਜ਼ੇ ਹੈ। ਲੇਕਿਨ ਬਾਹਰ ਵਿੱਚ ਧੂੰਆਂ ਜਦੋਂ ਇੰਨਾ ਹੋਏ, ਜਦੋਂ ਸੈਰ ਕਰਦੇ ਹੋ, ਖਾਸ ਤੌਰ ਤੇ ਜਿਨ੍ਹਾਂ ਨੂੰ ਫੇਫੜਿਆਂ ਦੇ ਰੋਗ ਨੇ ਜਾਂ ਜਿਨ੍ਹਾਂ ਨੂੰ ਸਾਹ ਦੀਆਂ ਕੋਈ ਵੀ ਬਿਮਾਰੀ ਹੈ, ਉਹਨਾਂ ਲਈ ਧੂੰਏ ਤੋਂ ਬਚਾਓ। ਉਹਦੇ ਲਈ ਮਾਸਕ ਲਗਾ ਸਕਦੇ ਹੋ ਤੁਸੀਂ, ਕੁਝ ਫਰਕ ਪੈਂਦਾ ਹੈ ਮਾਸਕ ਨਾਲ ਵੀ। ਜੋ ਮੋਟੇ ਕਣ ਨੇ, ਮਾਸਕ ਉਹਨਾਂ ਨੂੰ ਰੋਕਦਾ ਹੈ। ਜੇ ਬਾਹਰ ਤੁਸੀਂ ਜਾਣਾ ਹੈ, ਉਹਦੇ ਉਸ ਵੇਲੇ ਤੁਸੀਂ ਲਗਾਓ। ਬੱਚਿਆਂ ਲਈ ਖਾਸ ਤੌਰ ਤੇ ਸਾਵਧਾਨੀ ਵਰਤਣੀ ਤੇ ਬਜ਼ੁਰਗਾਂ ਲਈ ਸਾਵਧਾਨੀ ਵਰਤਣੀ।
ਲੁਧਿਆਣਾ ਤੋਂ ਰੋਹਿਤ ਭਾਰਦਵਾਜ ਦੀ ਰਿਪੋਰਟ, daily post Punjabi.